ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ। ਅੱਜ ਪਹੁੰਚੇ ਸੀ ਆਪਾਂ ਸੱਤ ਤਿੰਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ, ਮਾਨਸਾ ਮੰਡੀ ਮਹੀਨੇ ਚਾਰ ਬਾਰਾਂ ਲੱਗਦੀ ਹੈ ਤੇ ਇੱਥੇ ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੇ ਨਗੀਨੇ। ਤੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਨਾ, ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ। ਕਮੈਂਟਾਂ ਨਾਲ ਪਤਾ ਲੱਗਦਾ ਰਹਿੰਦਾ ਕਿਹੋ ਜਿਹੀ ਵੀਡੀਓ ਬਣਦੀ ਹੈ ਕਿਹੋ ਜਿਹੀ ਨਾ। ਤੇ ਦਿਖਾਵਾਂਗੇ ਤੁਹਾਨੂੰ ਨਗੀਨੇ, ਕਰਾਵਾਂਗੇ ਗੱਲਬਾਤ, ਕੀ ਗੱਲਬਾਤ ਹੈ, ਕੀ ਰੇਟ ਰਹਿੰਦੇ ਅੱਜ ਦੇ, ਤੇ ਮਿਲਾਂਗੇ ਮੰਡੀ ਜਾ ਆਇਓ ਸੱਜਣੋ। ਲੈ ਸੱਜਣੋ ਨੂੰ ਮੱਝ ਦਿਖਾਉਣਾ ਇੱਕ, ਥਾਂ ਤੋਂ ਲਵੇ ਦੀ ਬੜੀ ਵਧੀਆ। ਮੋੜ ਲੈ ਬਾਈ, ਲੱਕੜ ਚੰਗੀ ਆ ਮੱਝ ਦੀ ਲੱਕੜ, ਥਾਂ ਤੋਂ ਲੇਵੇ ਦੀ ਪੂਰੀ ਟੌਪ ਦੀ ਹੈ। ਆਮ ਨਾਰਮਲ ਕਿਸਾਨ ਆ, ਕੋਈ ਵਪਾਰ ਦਾ ਕੰਮ ਨਹੀਂ। ਜੈਡ ਬਲੈਕ ਮੱਝ ਹੈ, ਬਰੀਡ ਦੀ ਚੰਗੀ ਹੈ ਮੱਝ, ਥਣ ਥੁਣ ਦੀ ਏਖੜ ਵੀ ਬਾਈ ਨੇ ਕੋਈ ਮੈਨੂੰ ਲੱਗਦਾ ਬਾਹਲਾ ਨਹੀਂ ਲਾਇਆ। ਬਾਕੀ ਪੁੱਛਾਂ ਕਿ ਮਾਸੂਆ ਕੀ ਗੱਲਬਾਤ ਹੈ। ਚੋਈ ਲੱਗਦੀ ਹੈ ਯਾਰ ਮੱਝ, ਸਿੰਗ ਮੂੰਹ ਉੱਥੇ ਦੀ ਕਰ ਲਓ ਚੈੱਕ ਤੇ ਪੁੱਛਦੇ ਆ ਬਾਈ ਨੂੰ। ਬਣਾ ਦੇਣਾ ਚੰਗੀ ਹੈ ਥੱਲੋਂ ਤਾਂ। ਉਹ ਬੱਚਾ ਕੀ ਹੈ ਬਾਈ ਨਾਲ? ਮਗਰ ਕੱਟੀ ਹੈ। ਆ ਇੱਧਰ ਹੀ ਖੜ ਜਾ ਬਾਈ ਮਾੜਾ ਜਿਹਾ, ਖੜੀ ਇੱਥੇ। ਬਾਈ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ?
ਘੁੰਮਣ ਕਲਾਂ ਜੀ।
ਘੁੰਮਣ ਕਲਾਂ।
ਹਾਂ ਜੀ।
ਆ ਇੱਧਰ ਹੀ ਆ ਰਹਿ ਗਿਆ ਨਾ ਇੱਧਰ ਠੂਠਿਆਂ ਵਾਲੇ ਕੋਲੇ, ਮੌੜ ਮੰਡੀ ਵਾਲੇ ਪਾਸੇ।
ਮੌੜ ਮੰਡੀ ਨਾਲ, ਮੌੜ ਮੰਡੀ ਹਾਂ ਜੀ।
ਕਿੰਨਵਾਂ ਸੂਆ ਮੱਝ ਬਾਈ ਇਹ?
ਦੂਜੇ ਆ ਜੀ।
ਦੂਜੇ ਘਰ ਦੀ ਹੈ?
ਘਰ ਦੀ ਹੈ ਜੀ।
ਅੱਛਾ, ਅਹ ਪਹਿਲੇ ਸੂਏ ਤੇਰੇ ਕੋਲੇ ਸੀ?
ਹਾਂ ਜੀ। ਨਾ, ਆਪਾਂ ਲਿਆਂਦੀ ਸੀਗੀ ਜੀ ਤੋਕੜ ਗੱਭਣ ਲਈ।
ਆ ਤੋਕੜ ਗੱਭਣ ਲਈ ਸੀ।
ਹਾਂ ਜੀ।
ਮਗਰ ਬੱਚਾ ਕੱਟੀ ਹੈ ਨਾ। ਕਾਹ ਦਿਨ ਹੋ ਗਏ ਸੂਈ ਨੂੰ ਬਾਈ?
ਚੌਥਾ ਦਿਨ ਹੈ ਜੀ।
ਲੈ ਸੱਜਣੋ ਮੱਝ ਆ ਗਈ ਜੈਡ ਬਲੈਕ ਤੇ ਕੱਟੀ ਵੀ ਜੈਡ ਬਲੈਕ ਹੀ ਹੈ, ਮਾੜਾ ਜਿਹਾ ਪੂੰਝੇ ਜਿਹਾ। ਤੇ ਕਿੰਨਾ ਦੁੱਧ ਆ ਬਾਈ ਹੁਣ?
ਹੁਣ ਦਸ ਕੁ ਲੀਟਰ ਦੁੱਧ ਆ ਬਾਈ।
ਹੈਗਾ?
ਹਾਂ।
ਤੂੰ ਮਤਲਬ ਚੋਈ ਵੀ ਯਾਰ ਤੜਕੇ ਚੋਈ ਹੈ ਕਿ ਹੱਥ ਨੇ ਚੋਈ ਹੈ? ਬੜਾ ਏਖੜ ਜਿਹਾ ਨਹੀਂ ਲੱਗਿਆ ਲੱਗਦਾ ਨਾ।
ਨਾ, ਬਾਹਲਾ ਨਹੀਂ ਲੱਗਿਆ ਬਈ, ਤਾਜੀ ਸੂਈ ਕਰਕੇ।
ਅੱਛਾ, ਤੇ ਕੀ ਰੇਟ ਆ ਬਈ ਜਾਇਜ਼ ਇਹਦਾ?
ਹਾਂ। ਇੱਕ ਪੈਂਤੀ ਆ।
ਇੱਕ ਪੈਂਤੀ। ਮਾਨ ਤਾਨ ਕਿੰਨਾ ਕੁ ਹੋ ਜਾਊ?
ਉਹ ਮਾਨ ਤਾਨ ਕਰਦਾ ਹੈ।
ਸਵਾ ਦੀ?
ਹਾਂ।
ਸਵਾ ਦੀ। ਤੇ ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਤਰਤਾਲੀ ਉਨੱਤੀ ਜ਼ੀਰੋ ਅਠਾਈ।
ਹਾਂ, ਉਨੱਤੀ ਜ਼ੀਰੋ ਅਠਾਈ।
ਅਠਾਈ।
ਮੈਂ ਮਤਲਬ ਮੱਝ ਚੰਗੀ ਆ ਬਾਈ ਦੀ, ਘਰੇਲੂ ਬੰਦਾ ਹੀ ਆ ਬਾਈ, ਆਮ ਥਣਾ ਥਣਾ ਦੀ ਬਹੁਤ ਚੰਗੀ ਹੈ ਯਾਰ। ਜੈਡ ਬਲੈਕ ਹੈ। ਆ ਗਈ ਕੱਟੀ, ਕੱਟੀ ਬਹੁਤ ਪਿਆਰੀ ਹੈ ਬਾਈ ਦੀ, ਇੱਥੋਂ ਚੈੱਕ ਕਰ ਲਓ। ਮੁੱਠੀ ਵਾਲਾ ਥਣ ਲੱਗਾ, ਧਾਰ ਵੀ ਬਹੁਤ ਪੋਲੀ ਹੋਈ ਯਾਰ ਇਹ ਤਾਂ, ਗੰਨੇ ਵਰਗੀ।
ਹਾਂ, ਧਾਰ ਪੋਲੀ ਹੈ।
ਆਮ ਜ਼ਿਮੀਂਦਾਰ ਬੰਦਾ ਨਾਰਮਲ ਭਰਾਵੋ, ਕਰ ਲਿਓ ਸੰਪਰਕ ਬਾਈ ਨਾਲ। ਮੱਝ ਚੰਗੀ ਲੱਗਦੀ ਹੈ ਬਾਈ ਦੀ, ਤੀਜੇ ਕੁ ਸੂਏ ਲੱਗਦੀ ਹੈ ਤੇ ਊਂ ਚੰਗੀ ਹੈ। ਬਸ ਤੈਨੂੰ ਮੱਝ ਦਿਖਾਉਣਾ ਹੁਣ ਉਹਨੂੰ।
ਪੂਰੀ ਟੌਪ ਦੀ ਬਾਈ। ਬਾਈ ਇੱਥੇ ਕਰ ਬਾਈ ਜੀ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ। ਅਹ ਕਿਹੜਾ ਪਿੰਡ ਹੈ? ਕੋਟ ਭਾਰਾ। ਵਪਾਰ ਦਾ ਕੰਮ ਕਰ, ਵਪਾਰ ਦਾ।
ਕੋਟ ਭਾਰਾ ਪਿੰਡ ਆ ਬਾਈ ਦਾ।
ਤੇ ਕਿੰਨੇ ਸੂਏ ਐ ਮੱਝ ਹੈ? ਦੂਜਾ ਸੂਆ ਗਾ।
ਤੀਜਾ ਸੂਆ,
ਅੱਛਾ, ਤੇ ਮਗਰ ਕੀ ਹੈ? ਕੱਟੀ ਹੈ। ਤੇ ਦੁੱਧ ਬਾਈ ਚੌਦਾਂ ਕਿਲੋ ਪੱਕਾ। ਅੱਛਾ, ਤੇ ਮੁੱਲ ਵੱਲ ਕੀ ਕਰਿਆ? ਮਾਨ ਤਾਨ ਨਹੀਂ ਹੋ ਜੂਗਾ ਪੱਕਾ? ਅੱਛਾ ਠੀਕ ਹੈ। ਤੇ ਲਓ ਬਾਈ, ਕਹਿੰਦਾ ਵੀ ਵਪਾਰ ਦਾ ਕੰਮ ਕਰਦੇ ਬਾਈ।
ਇਕਿਆਸੀ ਚਾਰ ਪੈਂਹਠ ਛੱਬੀ ਸੱਤ ਤਰੇਹਠ ਪਿੰਡ ਆ ਬਾਈ ਦਾ।
ਖੜੀਆਂ ਹੁੰਦੀਆਂ ਘਰੇ ਮੱਝਾਂ ਫਿਰ? ਅੱਛਾ ਠੀਕ ਹੈ। ਬਾਈ ਕਹਿੰਦਾ ਵੀ ਘਰੇ ਮੱਝਾਂ ਖੜੀਆਂ ਹੁੰਦੀਆਂ, ਕੋਟ ਭਾਰਾ ਪਿੰਡ ਆ ਮਿੱਤਰੋ, ਬਠਿੰਡਾ ਜ਼ਿਲ੍ਹਾ ਗਾ।
ਇੱਕ ਪੰਤਾਲੀ ਰੇਟ ਹੈ। ਕੈਟਿੰਗ ਕੂਟਿੰਗ ਕਰੀ ਹੋਈ ਆ ਪੂਰੀ,
ਮੱਝਾਂ ਚਾਹੀਦੀਆਂ ਨਾ ਤੇ ਬਾਈ ਦਾ
ਥਣਾ ਦੀ ਠੀਕ ਲੱਗਦੀ ਹੈ। ਤੇ ਆ ਗਿਆ ਬੱਚਾ, ਸੂਈ ਦਾ ਹੋਊ ਵੀਹ ਕੁ ਦਿਨਾਂ ਦੀ। ਤੇ ਕਰ ਲਿਓ ਸੰਪਰਕ ਬਾਈ ਨਾਲ।
ਤੇ
ਲੈ ਸੱਜਣੋ ਮੱਝ ਦਿਖਾਉਣਾ, ਦੂਜੇ ਤੀਜੇ ਸੂਏ ਹੈ। ਪੁੱਛਾਂਗੇ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ।
ਟੋਕੜ ਗੱਬਣ ਦੀ ਵੀਡੀਓ ਬਣਾ ਦਿਓ।
ਬਣਾ ਦਾਂਗੇ, ਬਣਾ ਦਾਂ। ਆਉਣਾ ਬਾਈ ਇੱਧਰ ਹੀ। ਸਿਰ 'ਚ ਫੂਲ ਹੈ, ਗੈਬ ਗੂ ਬਹੁਤ ਹੈ।
ਬੰਨ ਦੇ ਬੰਨ ਲੱਗ ਦੂਜੇ ਤੋਰ
ਮਗਰ ਰਹਿ ਕਰ ਥੋੜਾ ਦੂਰ,
ਤੇ
ਪਤਲੀ ਚਮੜੀ, ਗੈਬ ਬਹੁਤ ਆ ਥਣਾ ਦਾ। ਬਾਕੀ ਆ ਗਿਆ ਬੱਚਾ ਇਹਦਾ, ਇਹਦਾ ਗੱਭਣ ਹੀ ਲੱਗਦੀ ਹੈ ਖੈਰ,
ਬਾਈ ਇਹਨੂੰ ਤੋਰੀ। ਇੱਕ ਮੱਝ ਆ ਗਈ ਆ ਬਾਈ ਕੋਲ ਸਾਲੇ ਦਾ ਪੂਰਾ
ਗੱਭਣ ਮੱਝ ਹੈ। ਤੀਜਾ ਚੌਥਾ ਸੂਆ ਸੂਣਾ ਤੇ ਸੂਣ ਵਾਲੀ ਆ। ਜੇ ਪੁੱਛਾਂਗੇ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਕੁ ਰੁਪਈਆਂ ਦੀ ਹੈ, ਕਿੰਨੇ ਦਾ ਰਹਿੰਦੇ ਬੱਚੇ ਦੇ। ਚਮੜੀ ਪਤਲੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆ ਮੱਝ ਤੋਰ ਕੇ ਦਿਖਾਈਏ ਬਾਈ, ਕਿੰਨਾ ਸੂਆ ਇਹ?
ਇਹ ਚੌਥਾ ਸੂਆ ਸੂਈ ਹੋਈ ਆ,
ਕਾਫੀ ਵਾਰ ਬਣਾਈ ਆਪਾਂ।
ਕਿੰਨੇ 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 ਕੱਢ ਜੂ ਬਾਈ?
ਪੰਜ ਚਾਰ ਦਿਨ ਕੱਢਦੀ ਆ ਬਾਈ।
ਕੱਢ ਜੂ ਨਾ। ਤੇ ਕੀ ਰੇਟ ਹੈ ਬਾਈ ਜਾਇਜ਼ ਜਾਇਜ਼?
ਇੱਕ ਚਾਲੀ ਕਰਦੇ ਆ ਬਾਈ।
ਅੱਛਾ, ਮਾਨ ਤਾਨ ਹੋ ਜੂ ਮੌਕੇ ਤੇ।
ਹਾਂ ਬਈ, ਹੋ ਜਾਊਗਾ।
ਤੇ ਮੋਬਾਈਲ ਨੰਬਰ ਬੋਲ ਤੇਰਾ।
ਉਨਾਸੀ ਜ਼ੀਰੋ ਸਤਾਰਾਂ ਛੱਬੀ ਅੱਠ ਸੌ ਸਤਾਈ ਬਾਈ।
ਹਾਂਜੀ ਬਾਈ। ਤੇ ਪਿੰਡ ਬਾਈ?
ਮਾਨਸਾ ਜੀ।
ਵਪਾਰ ਦਾ ਕੰਮ ਕਰਦੇ?
ਵਪਾਰ ਦਾ ਕੰਮ, ਘਰੇ ਵੀ ਹੁੰਦੇ ਆਪਣੇ ਕੋਲ, ਬਾਰਾਂ ਮਹੀਨੇ ਤੀਹ ਦਿਨ ਪਸ਼ੂ ਹੁੰਦੇ ਆ।
ਘਰੇ ਵੀ ਹੁੰਦੇ ਮੱਝਾਂ ਤੂੰ? ਅੱਛਾ ਅੱਛਾ। ਲੈ ਮਿੱਤਰੋ, ਆਹ ਆ ਗਈ ਬਾਈ ਦੀ ਮੱਝ। ਮੱਝ ਚੰਗੀ ਆ, ਪਤਲੀ ਚਮੜੀ ਹੈ, ਸਿਰ ਤੇ ਫੂਲ ਆ ਥੋੜਾ ਜਿਹਾ। ਇੱਕ ਬਾਈ ਦੀ ਆ ਗਈ, ਇਹ ਸੂਈ ਹੋਈ ਆ ਬਾਈ?
ਹਾਂ, ਸੂਈ ਹੋਈ ਆ ਬਾਈ, ਮਹੀਨੇ ਉੱਤੇ ਬਾਈ।
ਇਹ ਹੋ ਗਿਆ ਮਹੀਨਾ। ਇਹਦੀ ਲੱਕੜ ਚੰਗੀ ਆ ਮੱਝ ਦੀ। ਇਹਦਾ ਬਈ ਕਿਵੇਂ ਕੁਛ ਹੈ? ਕੈ ਦਿਨ ਹੋ ਗਏ ਸੂਈ ਨੂੰ?
ਇਹ ਦਸ ਕਿਲੋ ਦੁੱਧ ਆ ਬਾਈ, ਮਹੀਨੇ ਮਹੀਨੇ ਉੱਤੇ ਸੂਈ ਹੋਈ ਆ ਤੇ ਮਹੀਨੇ ਦੀ ਗੱਭਣ ਆ।
ਹੈ? ਅੱਛਾ, ਮਹੀਨੇ ਦੇ ਗੱਭਣ।
ਹਾਂ ਬਾਈ, ਨਾ ਚੈੱਕ ਨਹੀਂ ਕਰਿਆ ਬਾਈ।
ਚੈੱਕ ਹੋਈ ਹੈ? ਅੱਛਾ, ਚੈੱਕ ਨਹੀਂ ਕਰਾਈ।
ਹਾਂ,
ਚਲੋ ਅਗਲੇ ਦੀ ਕਿਸਮਤ ਆ। ਕਿੰਨਾ ਦੁੱਧ ਆ ਬਾਈ ਹੁਣ?
ਦਸ ਕਿਲੋ ਬਾਈ।
ਤਿਆਰ ਆ?
ਹਾਂ, ਜਮਾ ਤਿਆਰ ਆ ਬਾਈ।
ਬੱਚਾ ਮਗਰ ਕੱਟੀ ਆ ਗਈ ਨਾ।
ਹਾਂ, ਕੱਟਾ ਆ ਗਿਆ।
ਇਹਦਾ ਕੀ ਰੇਟ ਆ ਬਾਈ?
ਇਹਦਾ ਮੰਨ ਹਾਂ ਨਾ ਪਚਾਸੀ ਹਜ਼ਾਰ ਦੇ ਦਾਂਗੇ ਬਾਈ।
ਠੀਕ ਹੈ।
ਹਾਂ ਬਾਈ।
ਅੱਛਾ, ਨੰਬਰ ਉਹੀ ਆ ਗਿਆ ਬਾਈ ਦਾ। ਥਣਾ ਥੁਣਾ ਦੀ ਵੀ ਚੰਗੇ ਬਾਈ ਦੀ ਮੱਝ। ਕਰ ਲਿਓ ਸੰਪਰਕ ਬਾਈ ਨਾਲ। ਇਹ ਸੱਜਣੋ ਤੁਹਾਨੂੰ ਤੋਕੜ ਗੱਭਣ ਦਿਖਾਉਣੇ ਆ। ਕੱਦ ਕਾਠ ਤਾਂ ਨਾ ਬੜਾ ਵੱਡਾ ਮੱਝ ਦਾ। ਤੇ ਗੱਬਣ ਵੀ ਹੈ, ਦੁੱਧ ਵੀ ਦਿੰਦੀ ਹੈ ਤੇ ਥਣ ਥੋੜੇ ਫੁੱਲ ਮੈਂ ਵਾਹੀ ਮੈਨਸ ਪੁਆਇੰਟ ਆ। ਨਹੀਂ ਵੱਡੀ ਬੁੱਢੀ ਬਹੁਤ ਆ ਮੱਝ। ਮੋੜ ਲਿਆ ਬਾਈ, ਵੱਡੀ ਬੁੱਢੀ ਬਹੁਤ ਆ ਯਾਰ ਮੱਝ। ਐਡਾ ਕੱਦ ਬਹੁਤ ਮੱਝਾਂ ਦਾ ਘੱਟ ਮਿਲਦਾ। ਪੁੱਛਦੇ ਆ ਬਾਈ ਨੂੰ ਕੀ ਠਲਿਆ, ਕੀ ਗੱਲਬਾਤ ਆ।
ਕਰਾਂਗੇ ਡਿਟੇਲ ਸਾਰੀ।
ਹਾਂ, ਆ ਗਿਆ ਬੱਚਾ ਇਹਦਾ ਕਟਾ। ਲੱਕੜ ਚੰਗੀ ਆ ਮੱਝ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਬਾਈ ਭਿੱਖੀ ਕੋਟ ਦਾ।
ਭਿੱਖੀ ਕੋਟੜਾ। ਮੱਝ ਤੋਰ ਕੇ ਦਿਖਾਈ ਆ ਬਾਈ। ਕਿੰਨਵਾਂ ਸੂਆ ਇਹ?
ਪੰਜਵਾਂ ਸੂਆ ਜੀ।
ਅੱਛਾ, ਹੁਣ ਗੱਭਣ ਕਿੰਨੇ ਚਿਰ ਦੀ ਹੈ?
ਹੁਣ ਚਾਰ ਮਹੀਨੇ ਦੀ ਗੱਭਣ ਹੈ ਜੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ ਜੀ।
ਦੁੱਧ ਕਿੰਨਾ ਬਾਈ ਹੁਣ?
ਹੁਣ ਛੇ ਕਿਲੋ ਦੁੱਧ ਹੈ ਜੀ।
ਦੋਨੇ ਡੰਗ ਮਿਲਦੀ ਹੈ?
ਹਾਂਜੀ ਹਾਂਜੀ, ਦੋਨੇ ਡੰਗ ਮਿਲ।
ਠੰਡੀ?
ਹਾਂਜੀ।
ਠੀਕ ਹੈ। ਟੀਕਾ ਟੂਕਾ ਤਾਂ ਨਹੀਂ ਪਲਦੀ?
ਨਾ ਨਾ, ਇੱਕ ਪਰਸੈਂਟ ਵੀ ਨਹੀਂ, ਕਟਰੂ ਤੇ ਮਿਲਦੀ ਹੈ ਜੀ।
ਅੱਛਾ, ਕੱਦ ਕੁੱਦ ਚੰਗਾ ਭਰਾਵੋ ਮੱਝ ਦਾ, ਲੱਕੜ ਚੰਗੀ ਹੈ ਬਾਕੀ ਮੱਝ ਦੀ। ਤੇ ਰੇਟ ਕੀ ਹੈ ਬਾਈ ਜਾਇਜ਼ ਇਹਦਾ?
ਰੇਟ ਤਾਂ ਮੁੱਲ ਤਾਂ ਵੈਸੇ ਨੱਬੇ ਹਜ਼ਾਰ ਕਰਦੇ ਆ, ਮੌਕੇ ਤੇ ਮਾਨ ਤਾਨ ਕਰ ਦਾਂਗੇ ਜੀ।
ਹਾਂਜੀ,
ਕਿੰਨਾ ਹੋ ਜੂ ਬਾਈ ਮਾਨਤਾਨ?
ਠੀਕ ਹੈ।
ਪੰਜ ਹਜ਼ਾਰ ਕਰ ਦਾਂਗੇ ਜੀ।
ਅੱਛਾ, ਮੋਬਾਈਲ ਨੰਬਰ ਬੋਲ ਦਿਓ।
ਅੱਸੀ ਪੰਜ ਉਣੰਜਾ ਬਿਆਸੀ ਇੱਕ ਸੌ ਅਠਾਨਵੇਂ।
ਹਾਂਜੀ ਬਾਈ। ਬਿਆਸੀ ਇੱਕ ਸੌ ਅਠਾਨਵੇਂ, ਪਿੰਡ ਬਾਈ ਦਾ ਭਿੱਖੀ ਕੋਟੜਾ ਨਾ, ਜਿੱਥੇ ਮੇਲਾ ਲੱਗਿਆ ਸੀ ਹਨਾ ਕੋਰੜਾ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ ਹਾਂਜੀ।
ਬਾਈ ਦੇ ਪਿੰਡ ਮੇਲਾ ਲੱਗਿਆ ਸੀ ਐਤਕੀ, ਪਹਿਲਾ ਪਸ਼ੂ ਮੇਲਾ। ਤੇ ਕਰ ਲਿਓ ਸੰਪਰਕ ਬਾਈ ਨਾਲ।
ਦੋ ਹਜ਼ਾਰ ਪੰਦਰਾਂ ਚ ਮਾਨਸਾ ਮੰਡੀ ਆਇਆ ਤੇ ਦਿਖਾਉਣੇ ਆ ਤੁਹਾਨੂੰ ਇੱਕ ਹੋਰ ਨਗੀਨਾ।
ਚਾਰ ਦੰਦ। ਸੱਜਣੋ ਤੁਹਾਨੂੰ ਮੱਝ ਦਿਖਾਉਣਾ ਹੈ, ਚੌਗੀ ਹੈ ਮੂੰਹੋਂ ਆ ਕੋਕਾ ਹੀ ਆ, ਪਲੀ ਸਮਝ ਜਾਈ, ਚੌੜੀ ਬਥੇਰੀ ਆ,
ਬਹੁਤ ਹੱਸਣਾ ਇੱਧਰ ਤੋਰੇ ਨਹੀਂ ਇੱਧਰ ਲੈ। ਟਾਈਮ ਦੀ ਸੂਈ ਹੈ, ਕਿੰਨਾ ਦੁੱਧ ਹੈ, ਸਾਰੀ ਡਿਟੇਲ ਲੈ ਲਾਂਗੇ। ਥਾਂ ਦੇਖੋ ਯਾਰ, ਵਾਹ ਵੀ ਵਾਹ, ਕੀ ਬਾਤ ਹੈ। ਬਹੁਤ ਚੌੜੀ ਮੱਝ ਹੈ, ਪੂਰੀ ਚੌੜੀ।
ਬੜੀ ਚੌੜੀ ਮੱਝ ਹੈ ਭਰਾਵੋ।
ਕਹਿੰਦੇ ਨੇ ਵੀ ਬਾਤ ਹੈ ਨਾ ਪੂਰੀ ਸਿਰਾ। ਕਹਿੰਦੇ ਨੇ ਵੀ ਮੇਲੇ 'ਚ ਇੱਕ ਘੈਂਟ, ਕਹਿੰਦੇ ਨੇ ਘੈਂਟ ਕਹਿ ਲਓ ਪੰਜਾਬੀ ਹਿਸਾਬ ਨਾਲ। ਥਾਂ ਦੇ ਬਾਰੇ ਤੁਹਾਨੂੰ ਲੇਵਾ ਹੋਣਾ ਇੱਕ ਹਜ਼ਾਰ ਤੋਂ ਬਾਕੀ।
ਲੈ ਸੱਜਣੋ ਝੋਟੀ ਦਿਖਾਉਣਾ ਇੱਕ ਟੌਪ ਕਲਾਸ ਹੀ ਹੈ। ਮੂੰਹੋਂ ਚਾਰ ਦੰਦ ਹੈ, ਥਣ ਐਂ ਲੱਗਿਆ ਮੁੱਠੀ ਵਾਲਾ, ਪਤਲੀ ਚਮੜੀ।
ਕੱਲੀ ਚੜਦੀ ਹੈ ਗੱਡੀ 'ਚ ਵੀ। ਕੋਈ ਪਰਲਾ ਛੱਪਾ ਨਹੀਂ, ਜਮਾ ਇੱਕ ਨੰਬਰ ਚਵਾਈ ਆ।
ਬਾਕੀ ਤੋਰ ਕੇ ਦਿਖਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਕਿੰਨਵਾਂ ਸੂਆ ਝੋਟੀ ਬਾਈ ਇਹ?
ਪਹਿਲੇ ਸੂਏ ਵੀਰੇ,
ਅੱਛਾ, ਕੈ ਦਿਨ ਹੋ ਗਏ ਸੂਈ ਨੂੰ?
ਇਹ ਪੱਚੀ ਤਰੀਕ ਦੀ ਸੂਈ ਹੈ ਬਈ।
ਦਸ ਕੁ ਦਿਨ ਹੋ ਗਏ ਨਾ, ਸੱਤ ਤਰੀਕ ਹੋ ਗਈ।
ਹਾਂ,
ਤੇ ਮਗਰ ਬੱਚਾ ਬਾਈ?
ਬੱਚਾ ਕੱਟੀ ਹੈ ਵੀਰੇ।
ਲੈ ਮਿੱਤਰੋ ਇੱਕ ਨਾਲ ਇੱਕ ਨਗੀਨਾ ਫਰੀ ਹੈ। ਹਾਂ, ਲੈ ਦੀ ਬਹੁਤ ਚੰਗੀ, ਬਾਕੀ ਤੋਰ ਕੇ ਦਿਖਾ ਦਾਂਗੇ। ਤੇ ਮੋਬਾਈਲ ਨੰਬਰ ਬੋਲ ਤੇਰਾ ਮਾੜਾ ਜਿਹਾ।
ਬਾਰਾਂ ਲੀਟਰ ਦੁੱਧ ਹੈ ਵੀਰੇ ਇਸ ਟਾਈਮ। ਚੁਰਾਸੀ ਤਿੰਨ ਚੁਹੱਤਰ ਬਈ, ਸਤਾਈ ਜ਼ੀਰੋ ਤਰਤਾਲੀ।
ਹੂੰ ਦੁੱਧ ਕਿੰਨਾ ਤੇਰਾ ਹੁਣ?
ਬਾਰਾਂ ਲੀਟਰ ਇਸ ਟਾਈਮ।
ਬਾਰਾਂ ਬਾਵਾ ਹੋ ਜਾਂਦਾ।
ਹਾਂ, ਬਾਰਾਂ ਬਹੁਤ ਹੁੰਦਾ, ਫਿਰ ਆਪਾਂ ਡੱਬੇ ਵੀ ਮਰਵਾ ਕੇ ਦੇਵਾਂਗੇ।
ਅੱਛਾ ਠੀਕ ਹੈ, ਕੋਈ ਗੱਲ ਨਹੀਂ ਬਾਈ, ਮੁੱਲ ਦਾ ਤੇਰੀ ਝੋਟੀ ਬਾਈ ਮੁੱਲ ਭਰਤੀ ਹੈ।
ਮੁੱਲ ਵੀ ਤਾਂ ਹੀ ਖੁੱਲਾ ਕਰਿਆ ਜੇ, ਬਾਰਾਂ ਬਹੁਤ ਹੁੰਦਾ।
ਤੇ ਰੇਟ ਇਹਦਾ ਕਿੰਨਾ ਦੱਸਿਆ?
ਚੜਦੀ ਵੀ ਕੱਲੀ ਹੈ ਗੱਡੀ 'ਚ ਇਹ।
ਕਿੰਨਾ ਦੱਸਿਆ?
ਦੋ ਲੱਖ ਵੀਰੇ, ਮਾਨ ਤਾਨ ਕਰ ਦਿਆਂਗੇ, ਖੁੱਲਾ ਕਰ ਦਿਆਂਗੇ, ਕੋਈ ਚੱਕਰ ਨਹੀਂ।
ਮਾਨ ਤਾਨ ਕਿੰਨਾ? ਠੀਕ ਹੈ, ਚੱਲ ਮਾਨ ਤਾਨ ਜਾਨਵਰ ਪਸੰਦ ਆ ਜੇ ਹੋ ਜਾਂਦਾ। ਤੋਰ ਦੇ ਹੁਣ ਮਾੜੀ ਜਿਹੀ ਤੋਰ ਦੇ। ਹੁਣ ਤੋਰ ਕੇ ਦਿਖਾਉਣਾ ਮਿੱਤਰੋ, ਮੱਝ ਦਿਲ ਨੂੰ ਲੱਗਦੀ ਹੈ ਜਿਹੜੀਆਂ ਆਪਣੀਆਂ ਮੱਝਾਂ ਨਾ, ਬਸ ਉਵੇਂ ਲੈ ਇੱਧਰ ਹੀ ਤੋਰ ਲਾ ਬਾਈ ਸਿੱਧਾ ਹੀ।
ਉਹ ਸ਼ਰੀਫ ਵੀ ਹੈ ਯਾਰ, ਜਿੰਨੀ ਵੱਡੀ ਹੈ ਨਾ ਉਨੀ ਸ਼ਰੀਫ ਹੈ।
ਹੱਥ ਮਾਰੇ ਤੋਂ ਲਿਟਦੀ ਹੈ ਵੀਰੇ।
ਵਾਹ ਮਾਂ ਦੇ ਪੁੱਤ, ਵਾਹ ਮਾਂ।
ਛਾਦੜ 'ਚ ਵੀ ਕੱਲੀ ਚੜਦੀ ਆ, ਸ਼ੌਂਕਣ ਆ ਪੂਰੀ, ਉਹ ਕੰਮ ਨਹੀਂ ਹੈਗਾ।
ਨਹੀਂ ਪਲੀ ਮੱਝ ਤੇਰੀ ਬਹੁਤ ਚੰਗੀ ਹੈ ਯਾਰ, ਬਰੀਡ ਬਹੁਤ ਆ ਮੱਝ ਦੀ ਮਿੱਤਰੋ। ਐ ਨਹੀਂ ਹੈਗੇ ਗਲੋਟਰੇ ਜੇ ਬਣ ਕੇ ਨਾ
ਪਹਿਲੇ ਸੂਏ ਪੰਜ ਛੇ ਤੋਂ ਵੱਧ ਕੋਈ ਦੁੱਧ ਨਹੀਂ ਕੱਢਦੀ ਹੈਗੀ।
ਨਾੜਾ ਨੂੜਾ ਐ ਕੱਢੂ, ਫਿਕਸ ਹਵਾਨਾ ਜਮਾ, ਟੈਟ ਦੀ ਆ ਪੂਰੀ ਟੈਟ ਆ।
ਟੈਟ ਲੇਵੇ ਦੀ ਉਹ ਹੈ।
ਨਾੜਾ ਨੂੜਾ ਵੀ ਕੱਢੂਗੀ ਲੇਵੇ ਤੇ ਇਹ, ਕੋਈ ਸ਼ੱਕ ਨਹੀਂ ਇਹਦਾ। ਦੋ ਲੱਖ ਰੁਪਏ ਰੇਟ ਆ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਤੇ ਮੂੰਹੋਂ ਚਾਰ ਦੰਦ ਹੈ, ਚਾਰ ਦੰਦ ਐਡੀ ਝੋਟੀ ਮਸਾਂ ਹੀ ਬਣਦੀ ਹੈ ਕਿਤੇ ਜਾ ਕੇ ਘਰ ਖਾ ਕੇ। ਇਹ ਤੁਸੀਂ ਆਪ ਸਿਆਣੇ ਲਾ ਲਿਓ ਹਿਸਾਬ ਕਿਤਾਬ। ਪਿੰਡ ਬਾਈ ਦਾ ਮੋਢਾ, ਪਿੰਡ ਕਿਹੜਾ ਸੀ ਪਿੰਡ?
ਬਾਕੀ ਆ ਦਿਖਾ ਦੇ ਰਿਕਾਰਡ 'ਚ ਬਾਈ, ਮੋਡਾ ਪਿੰਡ ਹੈ। ਇਹੀ ਕੱਟੀ ਇਹ, ਇੰਨਾ ਟਾਈਮ ਦੁੱਧ ਪਿਆ, ਕੋਈ ਐ ਪਿਆਉਂਦਾ ਨਹੀਂ ਹੈਗਾ, ਫੁੱਲ ਸ਼ੌਂਕ ਨਾਲ ਪਾਲੀ ਹੋਈ ਹੈ।
ਠੀਕ ਹੈ ਬਾਈ, ਦੁੱਧ ਵੀ ਫੁੱਲੀ ਚੰਗਾ ਫੇਰ ਹੀ ਪਲੀ ਐਡੀ ਯਾਰ, ਊਂ ਤਾਂ ਕਿੱਥੇ ਬਣਦੀ ਹੈ ਬਾਈ ਯਾਰ। ਬਾਕੀ ਸਰੀਰ ਬਹੁਤ ਆ ਝੋਟੀ, ਮਗਰ ਵੀ ਕੱਟੀ ਇੱਕ ਨਾਲ ਇੱਕ ਫਰੀ ਹੈ। ਮਾਨ ਤਾਣ ਹੋ ਜੂ, ਸਿੰਘ ਮੋੜ ਜੂ, ਹਜੇ ਛੋਟੀ ਹੈ ਉਮਰ ਦੀ ਹਜੇ।
ਇੱਕ ਮਿੰਟ ਛੱਡ ਦੇ ਫਿਰ ਯਾਰ, ਇੱਕ ਮਿੰਟ ਆ ਫੜੀ, ਇੱਕ ਮਿੰਟ ਆ ਬੱਚਾ ਫੜੀ ਯਾਰ, ਬੱਚਾ।
ਮੈਂ ਸੱਜਣਾ ਤੁਹਾਨੂੰ ਮੱਝਾਂ ਦਿਖਾਉਣਾ ਚਾਰ ਟੌਪ ਦੀਆਂ। ਇਹ ਆ ਗਈ ਫੂਲੀ, ਥਾਂ ਲੈ ਵਾ ਇਹਦਾ ਬਹੁਤ ਟੌਪ ਕਲਾਸ ਹੈ। ਪੁੱਛਾਂਗੇ ਬਾਈ ਨੂੰ ਕੀ ਰੇਟ ਹੈ ਇਹਨਾਂ ਦਾ, ਕੀ ਗੱਲਬਾਤ ਹੈ। ਮੱਝ ਇਹ ਬਹੁਤ ਚੌੜੀ ਹੈ ਯਾਰ। ਇੱਕ ਆ ਗਈ ਬਾਈ ਦੀ ਆਹ, ਥਾਣ ਧੋਣਾ ਇਹਦਾ ਵੀ ਬਹੁਤ ਟੌਪ ਕਲਾਸ ਹੈ। ਜੈਡ ਬਲੈਕ ਹੀ ਸਮਝ, ਮਾੜੀ ਜਿਹੀ ਥੱਲੋਂ ਬਰੀਡ ਬਹਿ ਜਾ ਮੱਝ ਇਹ ਵੀ। ਪੁੱਛਦੇ ਆ ਇਹਦਾ ਕੀ ਰੇਟ ਹੈ, ਕੀ ਗੱਲਬਾਤ ਹੈ। ਮੱਝ ਦਿਖਾਉਣਾ ਕੋਕੇ, ਥਾਣ ਲਾ ਬਹੁਤ ਚੰਗਾ। ਕਿਉਂ ਓਏ ਸਾਰੇ ਉੱਲੂ ਆ ਤੂੰ ਤਾਂ ਜਮਾਂ।
ਪੁੱਛੀ ਨਾ ਬਸ, ਮੈਂ ਕਿਹਾ ਪੁੱਛੀ ਨਾ, ਲਾਂਭਾ ਹੋ ਗਿਆ।
ਬਰੀਡ ਬਰੂਡ ਬਹੁਤ ਆ ਦੀ ਮੱਝ ਦੀ। ਤੇ ਇੱਕ ਆ ਗਈ ਨੀਲੀ ਰਾਵੀ ਹੈ ਤੇ ਨਾਲੇ ਮੀਣੀ ਹੈ, ਸਾਰਾ ਜਗਾੜ ਹੀ ਹੈ ਇਹਦਾ ਤਾਂ ਮੱਝ ਦਾ। ਮੀਣੀ ਵੀ ਹੈ ਤੇ ਨੀਲੀ ਰਾਵੀ ਵੀ ਹੈ। ਬਰੀਡ ਇਹਦੀ ਵੀ ਚੰਗੀ ਹੈ ਮੱਝ ਦੀ। ਇੱਕ ਆ ਗਈ ਇਧਰ ਬੂਰੀ, ਬੂਰੀ ਦਾ ਤੋਕੜ ਗੱਭਣ ਲੱਗਦੀ ਹੈ। ਕਿਵੇਂ ਕੁਛ ਆ ਪੁੱਛਦੇ ਆ ਬਾਈ ਨੂੰ, ਕਹਿਮਾ ਸੂਆ ਕੀ ਗੱਲਬਾਤ ਹੈ। ਮੀਣੀ ਆ ਗਈ, ਸਿਰ ਤੇ ਫੂਲ ਆ, ਆ ਗਿਆ ਬੱਚਾ ਇਹਦਾ। ਆ ਗਈ ਬੂਰੀ, ਬੂਰੀ ਬਹੁਤ ਸੋਹਣੀ ਹੈ ਯਾਰ। ਆ ਗਿਆ ਤਾਂ ਬੱਚਾ। ਉਹ ਆ ਗਈ ਫੂਲੀ। ਇਧਰ ਨੂੰ ਲੇਵਾ ਲੂਆ ਮੱਝ ਦਾ ਬਹੁਤ ਚੰਗਾ ਹੈ।
ਹੁਣ ਚੇਪੀ ਲਾਇਆ ਕਹਿੰਦਾ ਸਮਾਰ ਕੇ, ਇਹਨਾਂ ਦਾ ਗਾਲ ਕੁੱਟਣ ਵਾਲੀ ਆ। ਮੈਨੂੰ ਕਹਿੰਦੇ ਟੱਬ ਤੇ ਨਾ ਤਿੰਨ ਸੌ ਰੁਪਏ ਤੇ ਇੱਥੋਂ ਲਾਉਣਾ ਨੇ। ਮੈਂ ਵੀਰੇ ਮੈਂ ਧਰਦਾ ਨਹੀਂ, ਮੈਂ ਕੋ ਤਿੰਨ ਸੌ ਰੁਪਏ ਗੱਲ ਨਹੀਂ ਕਿ ਤਿੰਨ ਸੌ ਲੈਣਾ
ਡੂਢ ਲੱਖ ਰੁਪਏ ਰੇਟ ਹੈ। ਡੇਢ ਮਹੀਨੇ ਦੀ ਸੂਈ ਹੈ
ਮੈਨੂੰ।
ਤੇ ਚੌਦਾਂ ਕਿਲੋ ਦੁੱਧ ਹੈ। ਥਣ ਲੇਵੇ ਵੀ ਬਹੁਤ ਚੰਗੀ ਹੈ ਝੋਟੀ।
ਮੈਂ ਕੋ ਲੈਣਾ ਬਈ।
ਭਾਈ ਦੇਸਾ ਪਿੰਡ ਆ ਬਾਈਆਂ ਦਾ। ਇੱਕ ਆ ਗਈ ਪੂਰੀ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ ਇਹਦਾ ਤੇ ਦਸ ਕਿਲੋ ਦੁੱਧ ਹੈ। ਮਗਰ ਘਟਾ। ਇੱਕ ਆ ਗਿਆ ਨੀਲੀ ਰਾਵੀ। ਇਹਦਾ ਕੀ ਰੇਟ ਆ ਮੀਣੀ ਦਾ? ਦੋ ਲੱਖ ਰੁਪਏ। ਦੋ ਲੱਖ ਰੁਪਇਆ। ਮੀਣੀ ਵੀ ਹੈ, ਨੀਲੀ ਵੀ ਹੈ ਤੇ ਕਾਲੀ ਵੀ ਹੈ। ਸੋਹਣੀ ਬਹੁਤ ਆ ਝੋਟੀ ਥੱਲੋਂ। ਬੂਰੀ ਦਾ ਸਿੰਗਾ ਸੱਪਾਂ ਦੀ ਫੜੀ ਹੈ, ਖਾਲੀ ਹੈ। ਕੁਆਲਿਟੀ ਵਾਲੀ ਆ, ਪੂਰੀ ਬਰੀਡ ਹੈ ਮੱਝ ਦੀ। ਤੇ ਇੱਕ ਪੰਜ ਹੈ ਇਹਦਾ। ਇੱਕ ਆ ਗਈ ਇਧਰ ਕਾਲੀ। ਇਹਦਾ ਨੰਬਰ ਤੁਹਾਨੂੰ ਲਿਖ ਦਾਂਗੇ ਉੱਤੇ ਬਾਈਆਂ ਦਾ। ਚਾਰ ਮੱਝਾਂ ਲੈ ਗਏ ਆ, ਪਿੰਡ ਭਾਈ ਦੇਸਾ, ਤਹਿਸੀਲ ਮਾਨਸਾ, ਜ਼ਿਲ੍ਹਾ ਵੀ ਮਾਨਸਾ। ਤੋ ਜੇ ਕਰ ਲਓ, ਥਾਂ ਤੁਹਾਨੂੰ ਬਹੁਤ। ਇਹਦਾ ਕੀ ਰੇਟ ਦੱਸਿਆ ਜੀ ਬਾਈ? ਇਹਦਾ ਇੱਕ ਤੀਹ ਹੈ। ਬਾਕੀ ਨੰਬਰ ਤੁਹਾਨੂੰ ਉੱਤੇ ਲਿਖ ਦਾਂਗੇ ਬਾਈ ਦਾ। ਚਾਰ ਮੱਝਾਂ ਬਾਈਆਂ ਕੋਲੇ, ਇੱਕ ਆ ਗਈ ਸਿਰੇ ਦੀ। ਮੈਂ ਸੱਜਣੋਂ ਮੱਝ ਦਿਖਾਉਣਾ ਫੂਲੀ ਫੂਲ ਆ ਸਿਰ ਤੇ ਛੋਟਾ ਜਿਹਾ ਬੱਚੇ ਨੀਲੀ ਰਾਵੀ ਦੇ ਵੀ ਦੇ ਦੂਗੀ ਇਹ। ਥਾਂ ਲੇਵੇ ਦੀ ਬਹੁਤ ਟੌਪ ਕਲਾਸ ਆ। ਨਾੜਾਂ ਨਾਲ ਲੇਵਾ ਹੈ, ਛੋਟਾ ਹੀ ਹੈ। ਮੋੜ ਲਾ ਬਾਈ, ਦੁੱਧ ਨੂੰ ਖਰੀ ਨਿਕਲੂ ਮੱਝ, ਲੱਗਦੀ ਤਾਂ ਚੰਗੀ ਹੈ। ਥਾਂ ਤੁਹਾਨੂੰ ਬਹੁਤ ਟੌਪ ਕਲਾਸ ਲੱਗਿਆ। ਤੂੰ ਚੈੱਕ ਕਰ ਲਓ, ਥਣਾ ਥਣਾ ਦੀ ਪੂਰੀ ਸਿਰੇ ਦੀ ਹੈ। ਪੁੱਛਦੇ ਆ ਬਾਈ ਨੂੰ ਕਿ ਮਾਸੂਆ ਕੀ ਗੱਲ ਬਾਤ ਹੈ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ? ਦੱਸ ਦੇ ਕੋਈ ਨਾ, ਦੱਸ ਦੇ ਯਾਰ। ਚਲ ਉਹ ਦੱਸ ਦੇ, ਉਹ ਦੱਸ ਦੇ ਕਿਹੜਾ ਪਿੰਡ ਹੈ?
ਖੇਲਣਾ ਵੀਰੇ।
ਖੇਲਣਾ। ਕਹਿਮਾ ਸੂਆ ਬਾਈ ਝੋਟੀ ਆ?
ਦੂਜਾ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਮਗਰ ਬੱਚਾ ਕੀ ਹੈ ਬਾਈ? ਮਗਰ ਕੱਟੀ। ਕਿੰਨਾ ਦੁੱਧ ਆ ਬਾਈ ਹੁਣ ਸਹੀ? ਸਾਢੇ ਨੌ ਲੀਟਰ। ਉਹਦਾ ਬਾਈ ਨੇ ਜਾਇਜ਼ ਹੀ ਕਿਹਾ ਯਾਰ, ਕੋਈ ਬਾਰਾਂ ਤੇਰਾਂ ਨਹੀਂ, ਪੰਦਰਾਂ ਨਹੀਂ, ਹਨਾ?
ਦੁੱਧ ਉਨਾ ਹੀ ਆ ਬਾਈ ਜਿੰਨਾ ਦੱਸਿਆ।
ਐਂ ਫਰਕ ਆ ਜਾਂਦਾ ਬੰਦੇ ਘਰੇਲੂ ਦਾ, ਤੇ ਹੋਰ ਕੋਲੇ ਹੁੰਦੀ ਤਾਂ ਸੋਲਾਂ ਹੁੰਦਾ।
ਹਾਂ, ਦੁੱਧ ਉਨਾ ਹੀ ਸੀ। ਸਹੀ ਗੱਲ ਆ।
ਤੇ ਕੀ ਰੇਟ ਆ ਬਾਈ ਇਹਦਾ ਜਾਇਜ਼ ਜਿਹਾ? ਮਾਨ ਤਾਨ ਬਾਈ ਕਿੰਨਾ ਕੁ ਹੋ?
ਮਾਨ ਤਾਨ ਖੋਜ।
ਇੱਕ ਲੱਖ ਪੰਦਰਾਂ ਹਜ਼ਾਰ। ਹਾੜੀ ਵਧੀਆ ਟੌਪ ਦੀ ਟਪਾਊਗੀ ਪੂਰੀ, ਥੱਲੋਂ ਵੀ ਚੰਗੀ ਹੈ ਝੋਟੀ ਯਾਰ। ਮਾਨ ਤਾਨ ਚਲ ਮੌਕੇ ਤੇ ਮਗਰ ਕੱਟੀ ਆ ਗਈ। ਮੋਬਾਈਲ ਨੰਬਰ ਦੱਸੀ ਬਾਈ ਤੇਰਾ ਯਾਰ।
ਮੇਰਾ ਅਠੱਤਰ ਇੱਕ ਸੰਤਾਲੀ ਉਨੱਤੀ ਜ਼ੀਰੋ ਇਕਵੰਜਾ।
ਹਾਂ, ਅਠੱਤਰ ਇੱਕ ਸੰਤਾਲੀ ਉਨੱਤੀ ਜ਼ੀਰੋ ਇਕਵੰਜਾ।
ਹੂੰ।
ਪਿੰਡ ਕਿਹੜਾ ਸੀ?
ਖਿੱਲਣ।
ਪਿੰਡ ਖੇਲਣ ਚਕੇਰੀਆਂ ਕਿ ਹੋਰ ਹੈ?
ਹਾਂ,
ਖੇਲਣ ਚਕੇਰੀਆਂ ਬਾਈ ਦਾ, ਕਰ ਲਿਓ ਸੰਪਰਕ ਬਾਈ ਨਾਲ। ਘਰੇਲੂ ਝੋਟੀ ਹੈ ਬਾਈ ਦੀ, ਮਗਰ ਕੱਟੀ ਫੂਲੀ ਹੈ, ਬੱਚੇ ਨੀਲੀ ਰਾਵੀ ਦੇ ਵੀ ਦੇ ਦੂਗੀ ਇਹ, ਤੇ ਮੋਹਰਾ ਦਾ ਦੇ ਹੀ ਦੇਊਗੀ। ਮਿਲਿਆ ਲਿਆ ਫੋਨ ਬਾਈ ਨੂੰ। ਅਸੀਂ ਤੁਹਾਨੂੰ ਨੀਲੀ ਰਾਵੀ ਦੀ ਦਿਖਾ ਦਿੰਦੇ ਆ ਫਿਰ। ਨੀਲੀ ਨੀਲੀ ਹੈ, ਮੋੜ ਲਿਆ ਬਾਈ ਓਏ। ਚਮੜੀ ਇਹਦੀ ਵੀ ਚੰਗੀ ਹੈ, ਸਿਰ ਤੇ ਫੂਲ ਤੇ ਮਗਰਲੇ ਪੈਰਾਂ ਦੀ ਵੀ ਨੀਲੀ ਹੈ। ਉਹ ਪੰਜ ਕਿੱਲੇ ਨਹੀਂ ਕਹਿ ਦਿੰਦੇ ਆਪਾਂ। ਸਿੰਗਾ ਸੁੰਗਾ ਦੀ ਕਰੋ। ਇਹਦਾ ਆ ਗਿਆ ਬੱਚਾ ਆਹ। ਇਹਦੇ ਮਗਰ ਕੀ ਆ ਬਈ ਬੱਚਾ?
ਕੱਟਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹਨੂੰ ਹੋ ਗਿਆ ਜੀ ਮਹੀਨਾ ਅੱਜ ਪੂਰਾ।
ਮਹੀਨਾ। ਚਲੋ ਤੁਹਾਨੂੰ ਬੱਚਾ ਦਿਖਾਦਾ, ਮਹੀਨਾ ਸਵਾ ਮਹੀਨਾ ਚੈੱਕ ਕਰ ਲਿਓ। ਤੇ ਇਹਦਾ ਕੀ ਰੇਟ ਆ ਬਾਈ?
ਇਹ ਨੱਬੇ ਹਜ਼ਾਰ ਰੁਪਏ ਮੰਗਦਾ ਜੀ।
ਨੰਬਰ ਨੰਬਰ ਤੁਹਾਡਾ ਉਹੀ ਹੈ ਕਿ ਹੋਰ ਹੈ ਨੰਬਰ? ਹੋਰ ਨੰਬਰ ਦੇ ਦੇ, ਦੱਸੀ ਬਾਈ ਨੰਬਰ।
ਅਠਾਨਵੇਂ ਇੱਕ ਸੌ ਪਚਵੰਜਾ ਵੀਰੇ, ਅਠਾਸੀ ਸੱਤ ਸੌ ਉਣੰਜਾ।
ਹਾਂਜੀ ਬਾਈ। ਖੇਲਣਾ ਉਹੀ ਤੁਹਾਡਾ ਜਖੇਪਲਾ ਗਿਆ ਤੁਹਾਡਾ।
ਨਾ, ਮੇਰਾ ਪਿੰਡ ਜਖੇਪਲਾ ਜੀ।
ਮੈਂ ਬਾਈ ਦਾ ਪਿੰਡ ਜਖੇਪਲਾ ਗਿਆ। ਤੇ ਗੱਭਣ ਤਾਂ ਨਹੀਂ ਕਰਾਈ ਬਈ ਇਹ?
ਨਾ, ਗੱਭਣ ਹੈਗੀ ਜੀ, ਮਹੀਨੇ ਹੀ ਸੂਈ ਆ।
ਮਹੀਨਾ ਕੁ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਦੱਸਿਆ ਇਹ ਥੱਲੇ?
ਉਹ ਦਸ ਕਿਲੋ ਬਾਈ।
ਇਹ ਥੱਲੇ ਦਸ ਕਿਲੋ ਦੁੱਧ ਬਾਈਆਂ ਨੇ ਦੋਨੇ ਸਹੀ ਦੱਸਿਆ ਯਾਰ।
ਟਾਇਟ ਲਿਓ ਬਈ।
ਹੂੰ ਨਾੜਾ ਨੂੜਾ ਬਾਕੀ ਲੇਵੇ ਤੇ ਬਹੁਤ ਆ, ਬਰੀਡ ਵਾਲੀ ਝੋਟੀ ਆ। ਕਰ ਲਿਓ ਸੰਪਰਕ ਬਾਈ ਨਾਲ। ਇਹਦੇ ਨਾਲ ਡਾਕਟਰ ਮੱਝ ਚੈੱਕ ਕਰਦਾ, ਪੁੱਛਾਂਗੇ ਬਾਈ ਨੂੰ ਕਿੰਨੇ ਮਹੀਨਿਆਂ ਦੀ ਹੈ। ਇੱਥੇ ਹੁੰਦਾ ਡਾਕਟਰ ਇਹ ਮੰਡੀ 'ਚ ਹੀ। ਸਾਢੇ ਪੰਜ ਮਹੀਨੇ ਦੀ।
ਪੂਰੀ ਪੂਰੀ ਨੱਟ।
ਕਿਹੜੇ ਕੀ ਨਾਮ ਬਾਈ ਆਪਣਾ ਡਾਕਟਰ ਸਾਹਿਬ?
ਡਾਕਟਰ ਬਿੱਟੂ ਹੈ ਜੀ।
ਡਾਕਟਰ ਬਿੱਟੂ।
ਹਾਂਜੀ ਹਾਂਜੀ। ਔਰ ਔਰ ਲੋਕਲ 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 ਲਾਈ ਮੰਡੀ ਉਰੀ ਹੁਣ।
ਇੱਥੇ ਹੁੰਦੇ ਮੰਡੀ 'ਚ ਬਾਈ ਆ ਮੰਡੀ? ਅੱਛਾ, ਤੇ ਚੈੱਕ ਕਰ ਦੇਣਾ ਬਾਈ ਮੱਝਾਂ ਹੈ ਨਾ।
ਜ਼ਰੂਰ ਜ਼ਰੂਰ ਜੀ।
ਮੋਬਾਈਲ ਨੰਬਰ ਬੋਲੀ ਤੇਰਾ।
ਅਠਾਨਵੇਂ ਸੱਤ ਅਠਾਹਠ ਚੌਦਾਂ ਇੱਕ ਬਵੰਜਾ ਬਵੰਜਾ ਜੀ।
ਹਾਂਜੀ, ਚੌਦਾਂ ਇੱਕ। ਲੈ ਬਾਈ ਨੂੰ ਮਿਲ ਲਿਓ ਜੇ ਕਿਸੇ ਨੇ ਮੱਝ ਚੈੱਕ ਕਰਾਉਣੀ ਹੁੰਦੀ ਇੱਥੇ ਮੰਡੀ 'ਚ, ਲੋਕਲ ਡਾਕਟਰ ਆ ਬਾਈ ਇੱਥੋਂ।
ਹਾਂਜੀ।
ਆਹ ਚੈੱਕ ਕਰਦੇ ਬਾਈ ਨੇ ਮੱਝ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ। ਤੇ ਇੱਕ ਆਪਾਂ ਨੂੰ ਬਾਈ ਮਿਲਿਆ ਮਨਜੀਤ।
ਵੱਡੀ ਐ ਮੈਂ
ਪੁੱਛਦੇ ਆ ਬਾਈ ਨੂੰ ਕੀ ਹਾਲ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਚੈਨਲ ਦੇਖਣ ਵਾਲਿਆਂ ਸਾਰੇ ਭੈਣ ਭਰਾਵਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਰੱਬ ਪ੍ਰਮਾਤਮਾ ਜਿਹੜੇ ਚੈਨਲ ਦੇਖਦੇ ਨੇ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ, ਤੁਹਾਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ।
ਧੰਨਵਾਦ ਬਾਈ, ਧੰਨ ਧੰਨ ਬਾਈ ਬਹੁਤ ਬਹੁਤ। ਤੇ ਨਾਮ ਕੀ ਹੈ ਬਾਈ ਆਪਣਾ?
ਨਾਮ ਮੇਰਾ ਮਨਜੀਤ ਸਿੰਘ ਬਾਈ ਜੀ, ਪਿੰਡ ਦਸੌਂਦੀਆ ਜੀ, ਜ਼ਿਲ੍ਹਾ ਮਾਨਸਾ, ਪੰਜਾਬ।
ਮਨਜੀਤ ਸਿੰਘ ਬਾਈ। ਪਿੰਡ ਆਪਣਾ? ਪਿੰਡ ਦਸੌਂਦੀਆ। ਠੀਕ ਹੈ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਉਨੱਤੀ, ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂਜੀ ਬਾਈ। ਠੀਕ ਹੈ। ਤੇ ਮੱਝ? ਹਾਂਜੀ ਬਾਈ। ਚੌਂਤੀ ਤਿੰਨ ਸੌ ਉਨੱਤੀ।
ਹਾਂ, ਆਪਣਾ ਕੰਮ ਜ਼ਿਆਦਾ ਮਾਲ ਮੰਨ ਲਓ ਬਾਹਰ ਭੇਜਦੇ ਹਾਂ ਦਬਾਉਣ ਦਾ, ਠੀਕ ਹੈ, ਤੇ ਮੱਝਾਂ ਗਾਈਆਂ ਆਪਣਾ ਜ਼ਮੀਨਾਂ ਦਾ ਵੀ ਆ, ਪ੍ਰਾਪਰਟੀ ਦਾ ਵੀ ਆ ਸਾਰਾ।
ਠੀਕ ਹੈ, ਠੀਕ ਹੈ।
ਹਾਂ ਹਾਂਜੀ ਹਾਂਜੀ, ਪ੍ਰਾਪਰਟੀ ਕਾਰਡਾਂ ਤੇ ਇਸ ਕਰਕੇ ਲਿਖਿਆ।
ਹਾਂ, ਅੱਗੇ ਪ੍ਰਾਪਰਟੀ ਲਿਖਿਆ ਹੁੰਦਾ ਤੇਰੇ ਉਹਦੇ ਚੈਨਲ ਦੇ ਹਨਾ? ਹਾਂ, ਕਾਰਨ ਦੇ ਅੱਗੇ ਲਿਖਦਾ।
ਹਾਂਜੀ ਹਾਂਜੀ, ਪ੍ਰਾਪਰਟੀ ਦਾ ਵੀ। ਹਾਂਜੀ, ਆਹ ਮੁੰਡੇ ਨੂੰ ਲੈ ਕੇ ਦਿੱਤੀ ਆਪਾਂ।
ਤੇ ਬਾਈ ਨੇ ਕੋਈ ਮੱਝ ਜਾਂ ਗਾਂ? ਆਹ ਮੱਝ ਨਹੀਂ, ਬਹੁਤ ਵੱਡੀ ਮੱਝ ਹੈ ਬਾਈ, ਬਹੁਤ ਜ਼ਿਆਦਾ
ਹਾਂਜੀ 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 ਹਾਂਜੀ, ਵੱਡੀ ਕਰਕੇ ਲੈ ਕੇ ਦਿੱਤੀ ਆ, ਕਿਉਂਕਿ ਛੇ ਮਹੀਨਿਆਂ ਦੀ ਗੱਭਣ, ਇਹ ਪਾਲਦੇ ਨੇ ਚੰਗੀਆਂ ਝੋਟੀਆਂ।
ਨਾ ਗੱਭਣ ਹੋ ਗਈ।
ਇਹ ਚੂੜ ਸਿੰਘ ਇਹ ਖੜਾ ਜਾ।
ਹਾਂ, ਦੁੱਧ ਦਿੰਦੀ ਹੋਏ ਜੇ? ਦੁੱਧ ਦਿੰਦੀ ਹੋਏ ਜੇ?
ਇਹਦੇ ਕੋਲੇ ਹੁਣ ਮੈਂ ਸੀਗੀ ਸਾਢੇ ਤਿੰਨ ਲੱਖ ਮੰਗਦਾ ਸੀਗਾ, ਢਾਈ ਲੱਖ ਰੁਪਇਆ ਲੱਗਿਆ।
ਠੀਕ ਹੈ।
ਬਹੁਤ ਚੰਗੀਆਂ ਚੰਗੀਆਂ ਮੱਝਾਂ ਪਾਲਦੇ ਨੇ ਬੰਦੇ, ਆਪਣੇ ਮਿੱਤਰ ਨੇ।
ਨਹੀਂ ਬਾਈ ਤਾਂ ਫੇਰ ਤਾਂ ਸਿਰਾ ਹੀ ਯਾਰ। ਕਿਹੜਾ ਪਿੰਡ ਹੈ ਬਾਈਆਂ ਦਾ?
ਹਾਂਜੀ ਹਾਂਜੀ, ਲਾਲਿਆਂ ਵਾਲੀ।
ਲਾਲੇ ਵਾਲੀ।
ਹਾਂਜੀ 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 ਹਾਂਜੀ, ਆਪਣੇ ਕੋਲੇ ਬਹੁਤ ਪਿੰਡਾਂ ਚੋਂ ਵੀ ਆਉਂਦੇ ਨੇ ਤੇ ਬਾਹਰ ਵੀ ਮਤਲਬ ਪੈਸੇ ਵੀ ਲਾ ਦਿੰਦੇ ਨੇ ਖਾਤੇ 'ਚ, ਐਮਪੀ ਵਗੈਰਾ ਹੋਰ ਯੂਪੀ ਵਗੈਰਾ, ਤੇ ਉਹਨਾਂ ਨੂੰ ਲੈ ਕੇ ਭੇਜ ਦੇਣਾ ਇੱਥੇ।
ਤੇ ਮੱਝਾਂ ਦਵਾ ਦੇਣੇ ਤੁਸੀਂ? ਠੀਕ ਹੈ, ਠੀਕ ਹੈ। ਨਹੀਂ ਬਾਈ, ਇਹ ਤਾਂ ਇਮਾਨਦਾਰੀ ਦੇ ਲੱਗਦੇ ਹਨਾ।
ਨਹੀਂ ਮਾਂ ਬਈ ਇਮਾਨਦਾਰੀ ਦੇਖੋ, ਜੇ ਮੈਂ ਚੰਗਾ ਕੰਮ ਕਰ ਰਿਹਾ ਤਾਂਹੀਓ ਲੋਕ ਲਾ ਰਹੇ ਨੇ।
ਹਾਂ, ਬਾ ਬਾਕੀ ਹੋਰ ਬਾਈ ਲੈ ਕੇ ਜਾਣਾ ਤੋਂ ਨਾ।
ਹਾਂ, ਨਹੀਂ ਆਪਾਂ ਰਿਸ਼ਤੇਦਾਰ ਦੇ ਖਾਤੇ 'ਚ ਨਹੀਂ ਲਾਉਂਦੇ, ਦਸ ਰੁਪਏ ਨਹੀਂ ਲਾਉਂਦੇ ਨਾ, ਤੇ ਮੇਰੇ ਉੱਥੋਂ ਬੈਠੇ ਲਾ ਦਿੰਦੇ ਨੇ, ਇੱਕ ਭਰੋਸਾ ਨਾ।
ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ ਨਾ, ਭਰੋਸਾ ਹੈ।
ਇਸ ਕਰਕੇ ਮੈਂ ਮਾੜਾ ਕੰਮ ਨਹੀਂ ਕਰਦਾ ਕਦੇ ਵੀ, ਡੰਗਰ ਮਾੜਾ ਨਹੀਂ ਭੇਜਦਾ।
ਹੂੰ
ਆਹ ਲੈ ਕੇ ਦਿੱਤੀ ਆ ਸਾਰੀ, ਪਹਿਲਾਂ ਆਪ ਚੈੱਕ ਕਰੂੰਗਾ, ਗੱਭਣ ਤਾਂ ਚੈੱਕ ਕਰਾਈ, ਕੋਈ ਉੱਨੀ ਇੱਕੀ ਨਹੀਂ ਨਿਕਲੂਗਾ।
ਹੂੰ, ਠੀਕ ਹੈ। ਹੂੰ, ਨਹੀਂ ਸਹੀ ਗੱਲ ਹੈ ਬਾਈ। ਨਹੀਂ ਅਗਲਾ ਫੜਦਾ ਕੋਈ ਪੈਸੇ ਦੋ ਚਾਰ ਹਜ਼ਾਰ ਟੱਪਿਆ ਹਨਾ।
ਇਹ ਆਪਣਾ ਨਹੀਂ ਨਹੀਂ ਨਹੀਂ, ਪੈਸਾ ਪੈਸਾ ਦੀ ਅਹਿਮੀਅਤ ਨਹੀਂ।
ਨਹੀਂ ਇਹ ਗੱਲ ਤੇਰੀ ਸਹੀ ਹੈ। ਬਾਕੀ ਮਿਲਣ ਸਾਰ।
ਦੇਖੋ ਪਤਾ ਕੀ ਆ, ਤੁਸੀਂ ਚੰਗਾ ਕੰਮ ਕਰਦੇ ਹੋ, ਪੈਸੇ ਦੀ ਕੀ ਵੈਲਿਊ ਆ?
ਹਾਂ, ਹੂੰ, ਕੀ ਵੈਲਿਊ ਹੈ?
ਤੁਸੀਂ ਮਾੜਾ ਕਰ ਲਓ, ਇੱਕ ਦਿਨ ਕਰੋਗੇ, ਚੰਗਾ ਕਰੋਗੇ ਲੰਮਾ ਸਮਾਂ ਚੱਲੂ।
ਇੱਕ ਦਿਨ ਕਰਾਂਗੇ, ਲੰਮਾ ਨਹੀਂ ਚੱਲਦਾ ਕੰਮ ਨਾ, ਲੰਮਾ ਚੱਲੂਗਾ ਨਾ, ਲੰਮਾ ਚੱਲੂ ਨਾ, ਗਾਂ ਜਵਾਕਾਂ 'ਚ ਵੀ ਜਾਊਗਾ।
ਹਾਂਜੀ ਹਾਂਜੀ, ਪਰ ਹਾਂ ਬਾਕੀ ਆਪਣੇ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਤੇ ਆਪਣਾ ਪਿਆਰ ਹੀ ਬਣਿਆ, ਆਪਾਂ ਨੂੰ ਕਦੇ ਲਾਂਭਾ ਨਹੀਂ ਆਇਆ।
ਬਾਕੀ ਬੰਦਾ ਭਰਾ ਬਹੁਤ ਮਿਲਣਸਾਰ ਹੈ। ਨਹੀਂ ਲੰਮਾ ਨਹੀਂ, ਪਰਮਾਤਮਾ ਦਵਾਵੇ ਵੀ ਨਾ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਇਹੀ ਮੰਗਦੇ ਪ੍ਰਮਾਤਮਾ ਤੋਂ।
ਬਾਕੀ ਬਹੁਤ ਮਿਲਣਸਾਰ ਬੰਦਾ ਭਰਾਵੋ, ਮਿਲਿਆ ਲਿਆ ਕਰੋ ਫੋਨ।
ਹਾਂਜੀ
ਬਾਈ ਦਾ ਨੰਬਰ ਦੇਤਾ। ਨਾਮ ਮਨਜੀਤ ਸਿੰਘ, ਪਿੰਡ ਦਸੌਂਦੀ ਸੀ ਨਾ ਬਾਈ?
ਹਾਂਜੀ, ਹਾਂ, ਜ਼ਿਲ੍ਹਾ ਮਾਨਸਾ, ਪੰਜਾਬ।
ਪਿੰਡ ਦਸੌਂਦੀ ਆ, ਜ਼ਿਲ੍ਹਾ ਮਾਨਸਾ। ਠੀਕ ਆ ਬਈ, ਓਕੇ, ਧੰਨਵਾਦ ਭਰਾ ਬਹੁਤ ਬਹੁਤ।
ਧੰਨਵਾਦ ਬਾਈ।
ਲੈ ਸੱਜਣੋ, ਅਸੀਂ ਮੰਡੀ ਤੁਹਾਨੂੰ ਦਿਖਾਤੀ, ਭਰੀ ਬਹੁਤ ਅੱਜ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦੇ। ਤੇ ਜਿਹਨੇ ਚੈਨਲ ਨੇ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲੂਗਾ। ਤੇ ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਬਾਕੀ ਮਿਲਾਂਗੇ ਅਗਲੀ ਵੀਡੀਓ ਚ, ਓਨਾ ਚਿਰ ਤਦ ਲਈ ਰੱਬ ਰਾਖਾ। ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।